ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਪੰਜਾਬ 'ਚ ਚੱਲਦੇ ਹਾਈ ਅਲਰਟ ਨੂੰ ਵੇਖਦੇ ਹੋਏ ਗੁਰਦਾਸਪੁਰ ਪੁਲਿਸ ਵਰਤ ਰਹੀ ਹੈ ਪੂਰੀ ਚੌਕਸੀ। SSP ਗੁਰਦਾਸਪੁਰ ਵੱਲੋਂ ਰੇਲਵੇ ਸਟੇਸ਼ਨ ਤੇ ਜਾ ਕੇ ਆਉਣ ਜਾਣ ਵਾਲੀਆਂ ਗੱਡੀਆਂ ਅਤੇ ਯਾਤਰੀਆਂ ਦੀ ਕੀਤੀ ਚੈਕਿੰਗ। SSP ਗੁਰਦਾਸਪੁਰ ਅਦਿੱਤਿਆ ਨੇ ਕਿਹਾ ਕਿ ਗੁਰਦਾਸਪੁਰ ਪੁਲਿਸ ਹਰ ਜਗ੍ਹਾ ਤੇ ਰੱਖ ਰਹੀ ਹੈ ਬਾਜ ਅੱਖ, ਕਿਸੇ ਨੂੰ ਵੀ ਪਰ ਨਹੀਂ ਮਾਰਨ ਦਿੱਤਾ ਜਾਵੇਗਾ।
ਦੇਖੋ, ਅੱਜ ਗੁਰਦਾਸਪੁਰ ਪੁਲਿਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈਗੀ, checking and area domination exercise, ਉਹ ਚੱਲ ਰਹੀ ਹੈਗੀ। ਅੱਜ ਅਸੀਂ ਜਿਹੜਾ ਗਜ਼ਟਿਡ ਅਫਸਰ ਸਾਹਿਬ ਨਾਲ, SPD ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਨਾਲ ਅੱਜ ਰੇਲਵੇ ਸਟੇਸ਼ਨ ਆਏ ਹੈਗੇ ਐਂਡ ਇੱਥੇ ਵੀ ਸਾਡੀ ਜਿਹੜੀ ਐਂਟੀ ਸਬੋਟੇਜ ਟੀਮ ਹੈ, ਸਪੈਸ਼ਲ ਟੀਮ ਹੈ SOG ਦੇ, ਉਹ ਪ੍ਰੋਪਰ ਚੈੱਕ ਕਰ ਰਹੀ ਹੈਗੀ। ਤੁਸੀਂ ਜਿੱਦਾਂ ਕਿ ਪਤਾ ਹੈਗਾ ਕਿ ਵੀ ਸਾਡਾ ਜਿਹੜਾ ਹੈਗਾ ਐਕਸਰਸਾਈਜ਼ ਕਾਫੀ ਸਪੌਂਟੇਨੀਅਸ ਹੁੰਦਾ ਹੈਗਾ। ਤੋ ਸਾਡੇ ਜਿਹੜੇ ਹੈਗੇ, ਇਸ ਤੋਂ ਇਲਾਵਾ ਵੀ ਸਾਡੀ ਵੱਖ-ਵੱਖ ਟੀਮਾਂ ਹੈ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਰੇਲਵੇ ਸਟੇਸ਼ਨ ਹੈ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰ ਰਹੀ ਹੈ।
ਸਰ, ਲੋਕਾਂ ਪਬਲਿਕ ਨੂੰ ਕੀ
ਦੇਖੋ, ਸਾਰਿਆਂ ਨੂੰ ਇਹੀ ਹੈ ਕਿ ਪੈਨਿਕ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਅਫਵਾਹ ਤੋਂ ਦੂਰ ਰਹਿਣ ਐਂਡ ਇਮੀਡੀਏਟਲੀ ਜਿਹੜਾ ਹੈਗਾ, ਅਗਰ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਉਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੁੰਦਾ ਹੈ, ਤਾਂ ਉਹ ਜ਼ਰੂਰ ਪੁਲਿਸ ਕੰਟਰੋਲ ਰੂਮ ਔਰ 112 ਤੇ ਜ਼ਰੂਰ ਇਨਫੋਰਮੇਸ਼ਨ ਦੇਣ, ਸੋ that ਕਿ ਅਸੀਂ ਉਹਦੇ ਤੇ ਐਕਟ ਕਰ ਸਕੀਏ।